ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਹੈ ਦੋਸਤੋ? ਮੈਂ ਅਮਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Amarjeet Lohar YouTube channel ਤੇ Facebook page. ਦੋਸਤੋ, ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀਗਾ, ਇੱਕ ਤਾਂ ਆਪਾਂ ਤੁਹਾਨੂੰ ਪਹਿਲਾਂ ਕੱਟੀ ਦਿਖਾਈ ਸੀਗੀ ਤੇ ਨਾਲ ਤੁਹਾਨੂੰ ਕਿਹਾ ਸੀ ਆਪਣੇ ਕਬੂਤਰ ਵੀ ਦਿਖਾਵਾਂਗੇ, ਤੇ ਅੱਜ ਦੋਸਤੋ ਤੁਹਾਨੂੰ ਕਬੂਤਰ ਦਿਖਾਵਾਂਗੇ। ਤੇ ਪਿੱਛੇ ਜੇ ਆਪਾਂ ਜਿਹੜੀ ਵੀਡੀਓ ਪਾਈ ਸੀ ਦੋਸਤੋ ਕੱਟੀ ਦੀ, ਬਹੁਤ ਵਧੀਆ ਪਿਆਰ ਮਿਲਿਆ, ਸਾਰੇ ਭਰਾਵਾਂ ਦਾ ਬਹੁਤ ਧੰਨਵਾਦ, ਵਧੀਆ ਵਧੀਆ ਕਮੈਂਟ ਆਏ ਆ। ਤੇ ਇਸ ਵੀਡੀਓ ਤੇ ਵੀ ਤੁਸੀਂ ਜਰੂਰ ਕਮੈਂਟ ਕਰਿਓ ਤੁਹਾਨੂੰ ਕਬੂਤਰ ਕਿੱਦਾਂ ਦੇ ਲੱਗਣਗੇ। ਅੱਜ ਤੁਹਾਨੂੰ ਕਬੂਤਰ ਦਿਖਾਉਣੇ ਆ ਦੋਸਤੋ, ਥੋੜੇ ਜਿਹੇ ਹੀ ਹੈ, ਮੰਨ ਕੇ ਚੱਲੋ ਆਪਣੇ ਕੋਲ 5-6 ਜੋੜੀਆਂ ਇੱਧਰਲੇ ਪਾਸੇ, ਤੇ ਮੇਨ ਜੋੜੀ ਤੁਹਾਨੂੰ ਮੈਂ ਦੋਸਤੋ ਦਿਖਾ ਦਿੰਨਾ, ਜਿਹਦੇ ਵਿੱਚ ਇੱਕ ਦੋਸਤੋ ਆਪਣੇ ਕੋਲ ਇਹ ਬਰੜਾ ਕਬੂਤਰ ਹੈ, ਇਹ ਆਪਣਾ ਵੱਡਾ ਕਬੂਤਰ ਹੈ ਦੋਸਤੋ। ਆਪਣੇ ਇੱਕ ਸਾਰੇ ਕਬੂਤਰ ਹੀ ਆਪਣੇ ਗਿਫਟ ਹੀ ਆਏ ਹੋਏ ਆ ਯਾਰਾਂ ਮਿੱਤਰਾਂ ਤੋਂ। ਆਹ ਕਬੂਤਰ ਦੇ ਤੁਹਾਨੂੰ ਦਰਸ਼ਨ ਕਰਾਉਣਾ ਦੋਸਤੋ, ਠੀਕ ਹੈ। ਇਹ ਬਰੜਾ ਤੇ ਮਿੱਤਰ ਤੋਂ ਆਇਆ, ਇਹ ਆਪਣੀ ਅੱਖੀਂ ਉੱਡਿਆ ਸੀਗਾ ਬਾਜੀ ਤੇ ਦੋ ਬਾਜ਼ੀਆਂ ਜਿੱਤਿਆ ਵਿਆ ਇਹ। ਤੇ ਇਹਦੇ ਨਾਲ ਹੀ ਇੱਕ ਜਿਹੜੀ ਆਪਾਂ ਕਬੂਤਰੀ ਲਾਈ ਹੈ ਜੋੜਾ, ਹੁਣ ਤਾਂ ਬੱਚੇ ਕੱਢੀ ਬੈਠੇ ਇਹ। ਤੇ ਆਹ ਸ਼ਾਹ ਅੱਖੀ ਦੋਸਤੋ ਕਬੂਤਰੀ ਹੈ ਇਹਦੇ ਨਾਲ, ਇਹ ਵੀ ਬਹੁਤ ਵਧੀਆ ਉੱਡੀ ਸੀ ਅੱਖੀਂ ਆਪਣੀ, ਇਹ ਇੱਕ ਹੀ ਬਾਜੀ ਜਿੱਤੀ ਹੈ। ਕਬੂਤਰ ਦੋ ਬਾਜ਼ੀਆਂ ਜਿੱਤਿਆ ਸੀਗਾ ਤੇ ਕਬੂਤਰੀ ਇੱਕ ਬਾਜੀ ਜਿੱਤੀ ਹੈ। ਹੁਣ ਮਿੱਤਰੋ ਇਹਦੇ ਬੱਚੇ ਕੱਢੇ ਵੇ ਆ ਛੋਟੇ ਛੋਟੇ ਆ, ਆਹ ਦੇਖ ਲਓ, ਠੀਕ ਹੈ। ਤੇ ਇੱਧਰ ਇਹ ਖੁੱਡੇ 'ਚ ਆਪਣੀਆਂ ਜੋੜੀਆਂ ਤੇ ਨਾਲ ਦੇ ਖੁੱਡੇ 'ਚ ਜਿਹੜੇ ਕਬੂਤਰ ਆਪਾਂ ਉਡਾਵਾਂਗੇ ਉਹ ਵੀ ਤੁਹਾਨੂੰ ਦਿਖਾਊਂਗਾ। ਦੂਜਾ ਕਬੂਤਰ ਦੋਸਤੋ ਆ ਆਪਣੇ ਕੋਲੇ, ਇਹ ਵੀ ਗਿਫਟ ਆਇਆ ਹੋਇਆ, ਬੜਾ ਸੋਹਣਾ, ਮੇਰਾ ਮਨਪਸੰਦ ਦਾ ਕਬੂਤਰ ਇਹ। ਤੇ ਬਾਕੀ ਤੁਸੀਂ ਵੀ ਦੱਸਿਓ ਤੁਹਾਨੂੰ ਇਹ ਕਬੂਤਰ ਕਿੱਦਾਂ ਲੱਗੇ, ਵੀ ਹੈ ਕੁਝ ਉੱਡਣ ਵਾਲੇ ਕਿ ਨਹੀਂ, ਇਹ ਜ਼ਰੂਰ ਦੱਸਿਓ ਬਾਈ ਬਣ ਕੇ, ਠੀਕ ਹੈ। ਇਹਦੇ ਨਾਲ ਮਿੱਤਰੋ ਆਹ ਕਬੂਤਰੀ ਲਾਈ ਵੀ ਆਪਾਂ। ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਦੋ ਕੁ ਜੋੜੀ ਤੁਹਾਨੂੰ ਦਿਖਾ ਦਿੰਨਾ। ਇਹ ਵੈਸੇ ਖੰਭ ਝਾੜੇ ਪਏ ਆ ਤੇ ਆਹ ਕਬੂਤਰੀ ਲਾਈ ਵੀ ਆ, ਇਹ ਵੀ ਜ਼ਰੂਰ ਦੱਸਿਓ ਜੋੜਾ ਕਿਵੇਂ, ਆਂਡੇ ਧਰੇ ਆ ਇਹਦੇ। ਤੇ ਇਸ ਤੋਂ ਇਲਾਵਾ ਇੱਕ ਜੋੜਾ ਆਹ ਮੋਜੀ ਆ ਕਬੂਤਰੀ, ਇਸ ਜੋੜੀ ਦੇ ਵੀ ਬੱਚੇ ਕੱਢੇ ਵੇ ਆ, ਇੱਕ ਬੱਚਾ ਉਧਰਲੇ ਖੁੱਡੇ 'ਚ ਆ, ਮੈਂ ਤੁਹਾਨੂੰ ਦਿਖਾਊਂਗਾ। ਤੇ ਆਹ ਕਬੂਤਰ ਹੈ ਇਸ ਕਬੂਤਰੀ ਨਾਲ, ਪਿਛਲੀ ਨਾਲ ਤੁਹਾਨੂੰ ਦਿਖਾਈ ਜਿਹੜੀ, ਪਰ ਪੂਰ ਦੇਖੋ ਇਹਦੇ। ਤੇ ਜਰੂਰ ਦੱਸਿਓ ਯਾਰ ਆਪਣੇ ਕਬੂਤਰ ਹੈ ਕੰਮ ਦੇ ਕਿ ਨਹੀਂ, ਹੈਨਾ। ਤੇ ਆਹ ਕਬੂਤਰੀ ਮਿੱਤਰੋ ਆਪਾਂ ਬਾਜੀ ਛੱਡੀ ਸੀਗੀ, ਬਾਜੀ ਆਪਾਂ ਉਨੀਆਂ ਕੁ ਛੱਡੀ ਦੀਆਂ ਦੋ ਚਾਰ, ਬਈ ਮਨੋਰੰਜਨ ਜਿਹਾ ਕਰ ਲਈਦਾ, ਬਾਹਲਾ ਆਪਾਂ ਨੂੰ ਇੰਨਾ ਹੈ ਨਹੀਂਗਾ। ਤੇ ਆਹ ਕਬੂਤਰੀ ਆਪਾਂ ਦੋਸਤੋ ਨਾਲ ਹੀ ਇੱਥੇ ਪਿੰਡ ਹੈਗਾ ਉੱਥੇ ਛੱਡੀ ਸੀ, ਇਹਦੇ ਬਾਜੀ ਨਿਬੜ ਗਈ ਸੀ ਉੱਥੇ 4 ਵੱਜ ਕੇ 10 ਮਿੰਟ ਤੇ, ਤੇ ਆਪਣੀ ਬੈਠੀ ਸੀ ਇਹ, ਬਹਿ ਗਈ ਸੀ ਪਹਿਲਾਂ 3 ਵੱਜ ਕੇ 40 ਕੁ ਮਿੰਟ ਤੇ ਬਹਿ ਗਈ ਸੀ ਇਹ। ਤੇ ਇਹਦੇ ਇੱਧਰਲੇ ਪਾਸੇ ਬੱਚੇ ਕੱਢੇ ਵੇ ਆ, ਤੁਹਾਨੂੰ ਦਿਖਾ ਦਿੰਨਾ। ਤੇ ਇਹ ਆਹ ਦੇਖ ਲਓ ਕਿੰਨੇ ਕੌੜੇ ਆ। ਤੇ ਨਾਲ ਇਹਦਾ ਪਿਓ ਕਬੂਤਰਾਂ ਦਾ ਆਹ, ਇਸੇ ਬੱਚਿਆਂ ਦਾ ਜਿਹੜੀ ਕਬੂਤਰੀ ਬਾਜੀ ਉੱਡੀ ਸੀ, ਇਹ ਆਹ ਪਿਓ ਦਾ। ਇਹ ਵੀ ਯਾਰ ਮਿੱਤਰ ਤੋਂ ਗਿਫਟ ਹੀ ਆਇਆ ਹੋਇਆ। ਵੈਸੇ ਤੁਹਾਨੂੰ ਸ਼ੌਂਕ ਕਰਾ ਦਿੰਨਾ ਮੈਂ ਸਾਰਿਆਂ ਦਾ। ਆ ਲਓ, ਬਹੁਤ ਵਧੀਆ ਮਿੱਤਰ ਆਪਾਂ ਨੂੰ ਪਿਆਰ ਕਰਦੇ ਆ ਕਬੂਤਰਾਂ ਵਾਲੇ ਵੀ, ਤੇ ਜਿਹੜੇ ਜਿਨ੍ਹਾਂ ਦੇ ਪਸ਼ੂ ਆ ਨੀਲੀ ਦੇ, ਜਿਨ੍ਹਾਂ ਨੂੰ ਸ਼ੌਂਕ ਆ, ਉਹ ਵੀ ਆਪਣੇ ਮਿੱਤਰ ਕਾਫੀ ਆਪਾਂ ਨੂੰ ਪਿਆਰ ਕਰਦੇ ਆ। ਤੇ ਇੱਕ ਆਪਣੇ ਕੋਲ ਇਹ ਕਬੂਤਰ ਆ, ਇਹ ਵੀ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਇਹ ਫੜਿਆ ਨਹੀਂ ਜਾਂਦਾ ਹੁੰਦਾ, ਹੱਥ 'ਚ ਐਂ ਹੀ ਰਹਿੰਦਾ ਇਹ, ਜਿੰਨਾ ਮਰਜ਼ੀ ਇਹਨੂੰ ਸੈੱਟ ਕਰ ਲਓ, ਇੰਨਾ ਹੀ ਮੋਢੇ ਜੇ ਕੱਢ ਕੇ ਰਹਿਣਾ। ਨਾਲ ਦੇ ਤੁਹਾਨੂੰ ਬੱਚੇ ਦਿਖਾਉਣਾ ਤੇ ਜਿਹੜੇ ਆਪਾਂ ਗਾਹਾਂ ਗਰਮੀਆਂ ਨੂੰ ਉਡਾਉਣੇ ਆ। ਇਧਰਲੇ ਪਾਸੇ 8-10 ਬੱਚੇ ਹੈਗੇ ਜਿਹੜੇ ਆਪਾਂ ਦੋਸਤੋ ਗਾਹਾਂ ਉਡਾਵਾਂਗੇ, ਤੇ ਵਿੱਚੋਂ ਦੋ ਚਾਰ ਬਾਜ਼ੀਆਂ ਛੱਡਦੇ ਹੁੰਦੇ ਆ, ਵੱਧ ਬਾਜ਼ੀਆਂ ਨਹੀਂ ਆਪਾਂ ਛੱਡਦੇ। ਤੇ ਇੱਕ ਕਬੂਤਰ ਤੁਹਾਨੂੰ ਦਿਖਾਉਣਾ ਮਿੱਤਰੋ, ਆਹ ਦੱਸਿਓ ਜਰੂਰ ਵੀ ਆਪਣੇ ਕਬੂਤਰ ਹੈ ਕਿੱਦਾਂ ਦੇ ਆ, ਕਿਉਂਕਿ ਬਹੁਤ ਵੀਰ ਪਰਖ ਵਾਲੇ ਬੈਠੇ ਆ, ਆਪਾਂ ਨੂੰ ਉਨੀ ਹੈ ਨਹੀਂ ਕਿ ਆਪਾਂ ਤਾਂ ਚਲੋ ਦਾਣਾ ਪਾਣੀ ਪਾ ਦਈਦਾ ਹੱਥ ਦੇ ਨਾਲ, ਠੀਕ ਹੈ। ਇਹ ਆ ਲਓ ਜੀ, ਇਹ ਬੱਚੇ ਆ ਜਿਹੜੇ ਆਪਾਂ ਐਤਕੀ ਉਡਾਉਣੇ ਆ। ਵੈਸੇ ਸਾਰੇ ਇਹ ਲਾਏ ਵੇ ਆ ਛਤਰੀਆਂ ਤੇ ਗਿੱਝੇ ਵੇ ਆ। ਬਾਕੀ ਤੁਸੀਂ ਦੱਸਿਓ ਜਰੂਰ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਆ। ਕਰੋ ਚੈੱਕ। ਇਹ ਆਪਣੇ ਉਡਾਉਣ ਵਾਲੇ ਹੁਣ, ਇਹ ਉਡਾਵਾਂਗੇ ਗਾਹਾਂ ਗਰਮੀਆਂ ਦੇ ਵਿੱਚ। ਬਾਕੀ ਕਿੱਦਾਂ ਦਾ ਸ਼ੌਂਕ ਆ ਤੁਸੀਂ ਜਰੂਰ ਦੱਸਿਓ, ਠੀਕ ਹੈ ਜੀ। ਤੇ ਬਹੁਤ ਵਧੀਆ ਪਿਆਰ ਮਿਲਦਾ ਤੁਹਾਡਾ, ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ, ਠੀਕ ਹੈ। ਧੰਨਵਾਦ ਦੋਸਤੋ।